ਜਿਹੜਾ ਗੁਰਬਾਣੀ ਵਿੱਚ ਆਉਂਦਾ ਕਿ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਇੱਥੇ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਕਠਨ ਤਪੱਸਿਆ ਕੀਤੀ ਤੇ ਨਾਲ ਹੀ ਜਦੋਂ ਮਲਕ ਭਾਗੋ ਨੇ ਬਹੁਤ ਵੱਡਾ ਜੱਗ ਰਚਿਆ ਸੀ, ਉਹਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਸੱਦਾ ਪੱਤਰ ਦਿੱਤਾ।
ਕਰਨੀ ਸਾਰੀਆਂ ਹੀ ਸੰਗਤਾਂ ਨੇ ਪਿਆਰ ਦੇ ਨਾਲ ਨਮਸਕਾਰ ਕਰਨੀ ਹੈ ਜੀ।
Gurudwara Rori Sahib.
ਗੁਰੂ ਪਿਆਰੀ ਸਾਧ ਸੰਗਤ ਜੀ।
ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਉਧਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਿਰ ਆਪਣਾ ਮਲਕੂ ਭਾਗੋ ਦਾ ਘਰ ਛੱਡ ਕੇ ਤੇ ਭਾਈ ਲਾਲੋ ਦੇ ਘਰ ਆਏ, ਜਿੱਥੇ ਫਿਰ ਉਹਨਾਂ ਕੋਧਰੇ ਦਾ ਪ੍ਰਸ਼ਾਦਾ ਛਕਿਆ ਤੇ ਕੋਧਰੇ ਦਾ ਪ੍ਰਸ਼ਾਦਾ ਛਕ ਕੇ ਉੱਥੇ ਆਨੰਦ ਮਾਣਿਆ, ਸ਼ਬਦ ਕੀਰਤਨ ਕੀਤਾ। ਇਸ ਦਾ ਗੱਲ ਦਾ ਮਲਕ ਭਾਗੋ ਨੇ ਬਹੁਤ ਗੁੱਸਾ ਮਨਾਇਆ।
ਸਤਿ ਸ੍ਰੀ ਅਕਾਲ।
ਅਕਾਲ, ਮੈਂ ਤੁਹਾਡਾ ਆਪਣਾ ਕਵਲਜੀਤ ਸਿੰਘ ਰੰਧਾਵਾ ਤੇ ਮੇਰੇ YouTube channel crazytourist ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਮੈਂ ਗੁਰਦੁਆਰਾ ਸ੍ਰੀ ਰੋੜੀ ਸਾਹਿਬ, ਜਿਹੜਾ ਕਿ ਪਿੰਡ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ ਸਥਿਤ ਹੈ, ਉੱਥੇ ਪਹੁੰਚਿਆ ਹੋਇਆ ਸੀਗਾ ਤੇ ਮੈਂ ਆਪਣੇ ਜਥੇ ਦੇ ਨਾਲ, ਸਾਧ ਸੰਗਤ ਦੇ ਨਾਲ ਇੱਥੇ ਪਹੁੰਚਿਆ ਹੋਇਆ ਤੇ ਇੱਥੇ ਆਣ ਕੇ ਮੈਂ ਤੁਹਾਨੂੰ ਸਾਰਾ ਗੁ- ਗੁਰਦੁਆਰਾ ਸਾਹਿਬ ਦੀ ਹਿਸਟਰੀ ਅਤੇ ਇਹਨੂੰ ਸਾਰੇ ਨੂੰ ਐਕਸਪਲੋਰ ਕਰੂੰਗਾ। ਤੁਸੀਂ ਬਣੇ ਰਹੋ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਬਾਬੇ ਨਾਲ ਸਾਡੀਆਂ ਦੁਆਵਾਂ ਆਪਣੀਆਂ ਵੀ ਕਰਨੀਆਂ ਜੀ। ਸਤਿ ਸ਼੍ਰੀ ਅਕਾਲ ਜੀ। Welcome Sat Sri ਅਕਾਲ। Welcome, welcome. Welcome. ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਦੋਸਤੋ, ਮੈਂ ਇਸ ਟਾਈਮ gurudwara rori sahib ਤੇ ਅੰਦਰ ਜਾ ਰਿਹਾ ਤੇ ਮੈਂ ਅੰਦਰ ਜਾ ਕੇ ਫਿਰ ਮੈਂ ਤੁਹਾਨੂੰ ਸਾਰਾ ਐਕਸਪਲੋਰ ਕਰੂੰਗਾ। ਤੁਸੀਂ ਬਣੇ ਰਹੋ ਮੇਰੇ ਨਾਲ। ਦੋਸਤੋ, ਸਾਧ ਆਪਣੇ ਪੈਰਾਂ ਦੀ ਸਫਾਈ ਕਰਕੇ, ਪੈਰ ਧੋ ਕੇ ਗੁਰਦੁਆਰਾ ਸਾਹਿਬ ਵਿਖੇ ਐਂਟਰ ਹੁੰਦੇ ਹੋਏ। ਦਸਵਾਂ ਗੁਰੂਆਂ ਦੇ ਨਾਮ ਜਿਹੜੇ ਹੈ ਅੰਕਿਤ ਕੀਤੇ ਹੋਏ ਆ।
ਤੇ ਹੁਣ ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਚੁੱਕੇ ਹਾਂ ਤੇ ਮੈਂ ਤੁਹਾਨੂੰ ਇਸ ਸਾਈਡ ਤੋਂ ਤੁਹਾਨੂੰ ਬਿਲਕੁਲ gurudwara rori sahib ਦੇ ਅੰਦਰ ਵੜਦੇ ਹੀ ਸੱਜੇ ਹੱਥ ਜਿਹੜਾ ਸਰੋਵਰ ਹੈ,
ਕਈ ਸਾਲ ਉਦੋਂ ਆਏ ਸੀਗੇ, ਕਈ ਸਾਲ ਬਾਅਦ ਪੰਦਰਾਂ ਸਾਲ ਪਾਣੀ।
ਗੁਰਦੁਆਰਾ ਰੋੜੀ ਸਾਹਿਬ ਦਾ ਜਿਹੜਾ ਸਰੋਵਰ ਹੈ, ਮੈਂ ਤੁਹਾਨੂੰ ਉਸ ਦੇ ਦਰਸ਼ਨ ਕਰਵਾ ਰਿਹਾ ਹਾਂ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਪਿਆਰ ਦੇ ਨਾਲ ਨਮਸਕਾਰ ਕਰਕੇ ਫਿਰ ਬੈਠਣ ਦੀ ਕਿਰਪਾਲਤਾ ਕਰਨੀ ਜੀ। ਫਿਰ ਇਤਿਹਾਸ ਸਰਵਣ ਕਰਵਾਇਆ ਜਾਏਗਾ ਇਸ ਸਥਾਨ ਦਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰੋ ਜੀ। ਕਿਸੇ ਨੇ ਵੀ ਜਲਦਬਾਜ਼ੀ ਨਹੀਂ ਕਰਨੀ। ਸਾਰੀਆਂ ਹੀ ਸੰਗਤਾਂ ਨੇ ਪਿਆਰ ਦੇ ਨਾਲ ਨਮਸਕਾਰ ਕਰਨੀ ਹੈ ਜੀ।
Gurudwara Rori ਸਾਹਿਬ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪ੍ਰੇਮ ਅਤੇ ਸ਼ਰਧਾ ਨਾਲ ਮੱਥਾ ਟੇਕੋ। ਕੋਈ ਸੰਗਤ ਮੱਥਾ ਟੇਕ ਲਵੇ, ਕੋਈ ਪਹਿਲੇ ਜਲ ਪਾਣੀ ਛਕ ਲਵੇ, ਚਾਹ ਛਕ ਲਵੇ, ਤਾਂ ਕਿ ਰਸ਼ ਨਾ ਬਣ ਸਕੇ। ਅਗਰ ਲਾਈਨ ਦੇ ਵਿੱਚ ਮੱਥਾ ਟੇਕੋਗੇ ਤਾਂ ਟਾਈਮ ਘੱਟ ਲੱਗੂਗਾ। ਸੋ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਮ gurudwara rori sahib ਹੈ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਚ ਆਏ ਸੀ, ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ, ਸਿਮਰਨ ਕੀਤਾ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ gurudwara rori sahib ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਚਰਨਾਂ ਦੇ ਵਿੱਚ ਕਿ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਮੱਥਾ ਟੇਕੋ, ਧੱਕਮਸ਼ਾਹੀ ਨਾ ਕਰੋ, ਲਾਈਨ ਦੇ ਵਿੱਚ ਰਹੋ। ਕੋਈ ਸੰਗਤ ਪਹਿਲੇ ਚਾਹ ਦਾ ਲੰਗਰ ਛਕ ਲਵੇ, ਕੋਈ ਦਰਸ਼ਨ ਕਰ ਲਵੇ, ਸੋ ਕਿ ਰਸ਼ ਨਾ ਬਣੇ। ਚਾਹ ਦਾ ਲੰਗਰ ਛਕ ਕੇ, ਦਰਸ਼ਨ ਕਰਕੇ ਆਪਣੀਆਂ ਆਪਣੀਆਂ ਬੱਸਾਂ 'ਚ ਬਹਿਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਧਰੋਂ ਲੰਘ ਚੱਲੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਧੰਨ ਜੇ ਤੁਸੀਂ।
ਬਾਪ ਹਮਾਰਾ ਨੌ ਨਿਧ ਤੇਰੇ ਅਕੋਟ ਭੰਡਾਰਾ, ਜਿਸ ਤੂੰ ਦੇਹ ਸੋ ਤ੍ਰਿਪਤ ਅਘਾਵੇ, ਜਿਸ ਤੂੰ ਦੇਹ ਸੋ ਤ੍ਰਿਪਤ ਅਘਾਵੇ, ਸੋਈ ਭਗਤ ਤੁਮਾਰਾ ਜੀ, ਸੋਈ ਭਗਤ ਤੁਮਾਰਾ ਜੀਉ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਨੌ ਨਿਧ ਤੇਰੇ ਅਕੋਟ ਭੰਡਾਰਾ, ਨੌ ਨਿਧ ਤੇਰੇ ਅਕੋਟ ਭੰਡਾਰਾ।
ਆਇਓ ਆਇਓ ਮਹਾਰਾਜ ਜੀ, ਪਾਣੀ ਪਾਣੀ ਛਕੋ। ਤੇ ਮੈਂ ਇਸ ਟਾਈਮ Gurudwara Rori Sahib ਦੇ ਵਿੱਚ ਸਥਿਤ ਆਇਆ ਹੋਇਆ ਸੀਗਾ ਮੱਥਾ ਟੇਕਣ ਵਾਸਤੇ, ਤੇ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ, ਮੇਰੇ ਨਾਲ ਬਾਬਾ ਜੀ ਨੇ, ਸਰਦਾਰ ਪਚਿੱਤਰ ਸਿੰਘ ਜੀ ਨੇ, ਸਰਦਾਰ ਪਚਿੱਤਰ ਸਿੰਘ ਜੀ ਮਾਵਾ, ਤੇ ਇਹ ਇਹ ਮੈਨੂੰ ਇਹਨਾਂ ਗੁਰਦੁਆਰੇ ਦੀ ਜਿਹੜੀ ਹਿਸਟਰੀ ਆ, ਇੱਥੇ ਕੀ ਕੁਛ ਵਾਪਰਿਆ, ਉਹਦੇ ਬਾਰੇ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਜਿਹੜਾ ਗੁਰਬਾਣੀ ਵਿੱਚ ਆਉਂਦਾ ਕਿ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਇੱਥੇ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਕਠਨ ਤਪੱਸਿਆ ਕੀਤੀ ਤੇ ਨਾਲ ਹੀ ਜਦੋਂ ਮਲਕ ਭਾਗੋ ਨੇ ਬਹੁਤ ਵੱਡਾ ਜੱਗ ਰਚਿਆ ਸੀ ਉਹਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਸੱਦਾ ਪੱਤਰ ਦਿੱਤਾ ਤੇ ਉਧਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਿਰ ਆਪਣਾ ਮਲਕੂ ਭਾਗੋ ਦਾ ਘਰ ਛੱਡ ਕੇ ਤੇ ਭਾਈ ਲਾਲੋ ਦੇ ਘਰ ਆਏ, ਜਿੱਥੇ ਫਿਰ ਉਹਨਾਂ ਕੋਧਰੇ ਦਾ ਪ੍ਰਸ਼ਾਦਾ ਛਕਿਆ ਤੇ ਕੋਧਰੇ ਦਾ ਪ੍ਰਸ਼ਾਦਾ ਛਕ ਕੇ ਉੱਥੇ ਆਨੰਦ ਮਾਣਿਆ, ਸ਼ਬਦ ਕੀਰਤਨ ਕੀਤਾ। ਇਸ ਦਾ ਗੱਲ ਦਾ ਮਲਕ ਭਾਗੋ ਨੇ ਬਹੁਤ ਗੁੱਸਾ ਮਨਾਇਆ ਕਿ ਤੁਸੀਂ ਮੇਰੇ ਮਾਲ ਪੂੜੇ ਛੱਡ ਕੇ ਤੇ ਗਰੀਬ ਦੇ ਘਰ ਜਾ ਕੇ ਤੁਸੀਂ ਪ੍ਰਸ਼ਾਦਾ ਛਕਿਆ ਹੈ, ਤੇ ਉੱਥੇ ਤੁਹਾਨੂੰ ਕਿਹੜੇ ਮਾਲ ਪੂੜੇ ਮਿਲੇ ਹੋਣੇ ਆ। ਫਿਰ ਉੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀ ਜਿੰਨੀ ਵੀ ਉਹਨੇ ਸੰਗਤ ਸੱਦੀ ਸੀ, ਉਹਦੇ ਵਿੱਚ ਉਹਦਾ ਹੰਕਾਰ ਤੋੜਨ ਵਾਸਤੇ ਫਿਰ ਇੱਕ ਹੱਥ ਦੇ ਵਿੱਚ ਆਪਣਾ ਕੋਧਰੇ ਦੀ ਰੋਟੀ ਭਾਈ ਲਾਲੋ ਜੀ ਦੀ ਫੜੀ, ਦੂਜੇ ਹੱਥ ਵਿੱਚ ਗੁਰੂ ਪਾਤਸ਼ਾਹ ਜੀ ਨੇ ਮਲਕ ਭਾਗੋ ਦੇ ਪੂੜੇ ਫੜ ਕੇ ਫਿਰ ਜਦੋਂ ਦੋਵਾਂ ਹੱਥਾਂ ਨਾਲ ਨੱਪਿਆ ਤੇ ਮਲਕ ਭਾਗੋ ਦੀ ਜਿਹੜੀ ਕੜਾਹ ਪੂੜੀਆਂ ਸੀ ਉਹਦੇ ਵਿੱਚ ਲਹੂ ਨਿਕਲਿਆ ਤੇ ਜਿਹੜਾ ਭਾਈ ਲਾਲੋ ਜੀ ਦੇ ਕੋਧਰੇ ਦਾ ਪ੍ਰਸ਼ਾਦਾ ਸੀ ਉਹਦੇ ਵਿੱਚੋਂ ਦੁੱਧ ਨਿਕਲਿਆ। ਇਹ ਇੱਥੋਂ ਦਾ ਇਤਿਹਾਸ ਤੇ ਜਿੰਨਾ ਕੋਈ ਮੈਨੂੰ ਜਾਣਕਾਰੀ ਮੈਂ ਦੱਸੀ ਏ ਕਿ ਇਤਿਹਾਸ ਦੱਸਦੇ ਆ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੋਸਤੋ, ਇਸ ਟਾਈਮ ਮੈਂ ਗੁਰਦੁਆਰਾ ਰੋੜੀ ਸਾਹਿਬ, ਪਿੰਡ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ ਤੇ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੀ ਯਾਤਰਾ ਕਰਨ ਵਾਸਤੇ ਆਇਆ ਸੀਗਾ ਤੇ ਇਸ ਟਾਈਮ ਮੈਂ ਇਸੇ ਗੁਰਦੁਆਰਾ ਸਾਹਿਬ Rorri Sahib ਵਿਖੇ ਖੜਾ ਹਾਂ ਤੇ ਮੈਂ ਇਸ ਗੁਰਦੁਆਰੇ ਦੀ ਜਿਹੜੀ ਸਾਰੀ ਹਿਸਟਰੀ ਹੈ ਉਹ ਬਾਬਾ ਜੀ ਕੋਲੋਂ ਤੁਹਾਨੂੰ ਸਰਵਣ ਕਰਵਾਈ ਹੈ ਤੇ ਮੈਂ ਗੁਰਦੁਆਰੇ ਦਾ ਜੋ ਹਰ ਇੱਕ ਪਾਰਟ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕੀਤਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਜਿਹੜੀ ਹੈ ਬਹੁਤ ਪਸੰਦ ਆਊਗੀ। ਜੇਕਰ ਆਈ ਤਾਂ ਕਾਈਂਡਲੀ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।